ਬਠਿੰਡਾ ਪੁਲਿਸ ਵੱਲੋਂ ਪੱਚੀ ਲੱਖ ਦੀ ਕੀਮਤ ਦੇ ਲੋਕਾਂ ਦੇ ਗੁੰਮ ਹੋਏ ਮੋਬਾਈਲ ਅੱਜ ਦੋ ਸੌ ਬਾਈ ਮੋਬਾਈਲ ਲੱਭ ਕੇ ਕੀਤੇ ਅਸਲ ਮਾਲਕਾਂ ਦੇ ਹਵਾਲੇ। ਐਸਐਸਪੀ ਨੇ ਕਿਹਾ, ਪੁਲਿਸ ਹਮੇਸ਼ਾ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਅਤੇ ਲੋਕਾਂ ਵੱਲੋਂ ਕੀਤਾ ਗਿਆ ਬਠਿੰਡਾ ਪੁਲਿਸ ਦਾ ਧੰਨਵਾਦ। ਪਿਛਲੇ ਦਿਨੀਂ ਜੋ ਬਠਿੰਡਾ ਦੇ ਅੰਦਰ ਵੱਖ-ਵੱਖ ਲੋਕਾਂ ਦੇ ਮੋਬਾਈਲ ਗੁੰਮ ਹੋ ਗਏ ਸਨ ਜਾਂ ਖੋਹ ਕੀਤੇ ਗਏ ਸਨ, ਉਹ ਬਠਿੰਡਾ ਪੁਲਿਸ ਵੱਲੋਂ C E I R ਦੀ ਜੋ ਇਹਨਾਂ ਦੀ ਵੈਬਸਾਈਟ ਹੈ, ਉਸ ਤੇ ਜੋ ਲੋਕਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ, ਤਾਂ ਹੁਣ ਬਠਿੰਡਾ ਪੁਲਿਸ ਨੇ ਦੋ ਸੌ ਬਾਈ ਮੋਬਾਈਲ ਨੇ ਜਿਹੜੇ ਉਹ ਲੱਭ ਲਏ ਹਨ ਅਤੇ ਉਹਨਾਂ ਦੀ ਕੀਮਤ ਪੱਚੀ ਲੱਖ ਦੇ ਆਸ-ਪਾਸ ਬਣਦੀ ਹੈ। ਬਠਿੰਡਾ ਦੇ ਐਸਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਵੱਲੋਂ ਇਹ ਮੋਬਾਈਲ ਲੱਭ ਕੇ ਜੋ ਇਹਨਾਂ ਦੇ ਅਸਲੀ ਮਾਲਕ ਸਨ, ਅੱਜ ਉਹਨਾਂ ਦੇ ਹਵਾਲੇ ਕੀਤੇ ਗਏ ਹਨ। ਅਤੇ ਜੇ ਗੱਲ ਕਰੀਏ ਤਾਂ ਪਿਛਲੇ ਸਮੇਂ ਵੀ ਇਹਨਾਂ ਵੱਲੋਂ ਕਾਫੀ ਸਾਰੇ ਮੋਬਾਈਲ ਨੇ ਜਿਹੜੇ ਉਹ ਲੱਭ ਕੇ ਲੋਕਾਂ ਦੇ ਹਵਾਲੇ ਕੀਤੇ ਗਏ ਹਨ। ਦੇਖ ਲਓ ਤਸਵੀਰਾਂ ਦੇ ਵਿੱਚ, ਅੱਜ ਬਠਿੰਡਾ ਦੇ ਐਸਐਸਪੀ ਅਵਨੀਤ ਕੌਂਡਲ ਵੱਲੋਂ ਜਿਹੜੇ ਇਹਨਾਂ ਵੱਲੋਂ ਪੱਚੀ ਲੱਖ ਰੁਪਏ ਦੀ ਕੀਮਤ ਦੇ ਲਗਭਗ ਦੇ ਜਿਹੜੇ ਮੋਬਾਈਲ ਸੀ, ਉਹ ਦੋ ਸੌ ਬਾਈ ਦੋ ਸੌ ਬਾਈ ਜਿਹੜੇ ਮੋਬਾਈਲ ਸੀਗੇ, ਉਹ ਲੱਭੇ ਗਏ ਹਨ ਅਤੇ ਲੱਭਣ ਤੋਂ ਬਾਅਦ ਇਹ ਅੱਜ ਇਹਨਾਂ ਲੋਕਾਂ ਦੇ ਹਵਾਲੇ ਬਠਿੰਡਾ ਪੁਲਿਸ ਵੱਲੋਂ ਕੀਤੇ ਗਏ ਤੇ ਨਾਲ ਨਾਲ ਜਿਹੜੇ ਲੋਕਾਂ ਦੇ ਮੋਬਾਈਲ ਮਿਲ ਗਏ ਹਨ, ਉਹਨਾਂ ਵੱਲੋਂ ਬਠਿੰਡਾ ਪੁਲਿਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਇਹਨਾਂ ਵੱਲੋਂ ਆਪਣਾ ਕੀਤਾ ਗਿਆ। ਇੱਕ ਲੜਕੀ ਦੇ ਨੇ ਕਿਹਾ ਕਿ ਉਸ ਦਾ ਪਿਛਲੇ ਹਫ਼ਤੇ ਹੀ ਮੋਬਾਈਲ ਗੁੰਮ ਹੋਇਆ ਸੀ ਤੇ ਉਸ ਨੇ ਜਦ ਸ਼ਿਕਾਇਤ ਕੀਤੀ ਤਾਂ ਪੁਲਿਸ ਨੇ ਉਹਨਾਂ ਦਾ ਮੋਬਾਈਲ ਜਿਹੜਾ ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਲੱਭ ਕੇ ਦੇ ਦਿੱਤਾ ਗਿਆ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਜਿਨ੍ਹਾਂ ਦੇ ਮੋਬਾਈਲ ਮਿਲੇ ਨੇ ਉਹ ਲੋਕ ਅਤੇ ਬਠਿੰਡਾ ਦੇ ਐਸਐਸਪੀ ਅਵਨੀਤ ਕੌਂਡਲ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਹਨ, ਸੁਣੋ ਤੁਸੀਂ ਉਹਨਾਂ ਦੀ ਜ਼ੁਬਾਨੀ।
ਹਾਂ, ਕੀ ਨਾਮ ਹੈ ਬੇਟੇ?
ਅਮਨਜੋਤ ਕੌਰ।
ਕਿਹੜਾ ਏਰੀਆ ਦਾ?
ਕੋਚਾ ਮੰਡੀ।
ਹਾਂ, ਕੀ ਕਹਿਣਾ ਚਾਹੁੰਦੇ ਆ, ਕਿਵੇਂ ਆਏ ਸੀ?
ਮੈਂ ਇਹੀ ਕਹਿਣਾ ਚਾਹੁੰਦੀ ਕਿ ਮੇਰਾ ਫੋਨ ਲੱਭਣ 'ਚ ਮੇਰੀ ਪੁਲਿਸ ਨੇ ਬਹੁਤ ਹੈਲਪ ਕੀਤੀ ਹੈ ਕਿ ਮੇਰਾ ਆਈਫੋਨ ਮੈਨੂੰ ਮੇਰੇ ਤੱਕ ਪਹੁੰਚਦਾ ਕੀਤਾ ਤੇ ਧੰਨਵਾਦ।
ਕਿਸ ਤਰ੍ਹਾਂ ਗੁੰਮ ਹੋ ਗਿਆ ਸੀ?
ਇਹ ਮੇਰਾ ਸ਼ੁੱਕਰਵਾਰ ਨੂੰ ਡਿੱਗ ਪਿਆ ਸੀ ਫੌਜੀ ਚੌਂਕ ਦੇ ਵਿੱਚ।
ਫਿਰ ਤੁਸੀਂ ਕੀ ਕੀਤਾ?
ਤੇ ਮੈਂ ਸ਼ਨੀਵਾਰ ਨੂੰ ਕੰਪਲੇਂਟ ਫਾਈਲ ਕਰਵਾਈ ਤੇ ਮੇਰਾ ਵਿਦਇਨ ਦਾ ਵੀਕ ਮੈਨੂੰ ਫੋਨ ਮਿਲ ਗਿਆ ਸੀ।
ਮੈਂ ਕੀ ਕਹਿਣਾ ਚਾਹੁੰਦੇ ਜਿਹੜਾ ਤੁਸੀਂ ਆਏ?
ਹਾਂਜੀ, ਅਸੀਂ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਸੈਂਟਰਲ ਇਕਵਿਪਮੈਂਟ ਆਈਡੈਂਟੀਟੀ ਰਜਿਸਟਰ ਜਿਹੜੀ ਜਿਹੜੀ ਫੈਸਿਲਿਟੀ ਹੈ ਗਵਰਨਮੈਂਟ ਆਫ ਇੰਡੀਆ ਦੀ, ਜਿਹਦੇ ਚ ਗੁੰਮ ਹੋਏ ਮੋਬਾਈਲਸ ਨੂੰ ਆਨਲਾਈਨ ਜਿਹੜੇ ਲੋਕ ਅਪਲਾਈ ਕਰਦੇ ਆ, ਭਾਵੇਂ ਸੁਵਿਧਾ ਕੇਂਦਰ 'ਚ ਜਾ ਕੇ ਕਰਨ ਜਾਂ ਅ, ਸਾਂਝ ਕੇਂਦਰ ਤੇ ਜਾਂ ਆਨਲਾਈਨ, ਉਹਨਾਂ ਨੂੰ ਸਾਡੀ ਜਿਹੜੀ ਸਾਂਝ ਦੀ ਟੀਮ ਹੈ ਕੰਟੀਨਿਊਸਲੀ ਉਹਨਾਂ ਨੂੰ ਮੋਨੀਟਰ ਕਰਕੇ ਜਿਹੜੇ ਰਾਈਟਫੁਲ ਓਨਰਸ ਆ, ਜਦੋਂ ਵੀ ਅ, ਗੁਆਚੇ ਹੋਏ ਫੋਨ ਮਿਲਦੇ ਆ, ਉਹਨਾਂ ਨੂੰ ਅਸੀਂ ਵੰਡਦੇ ਹੁੰਦੇ ਆ ਬੁਲਾ ਕੇ। ਤੇ ਅ, ਅਸੀਂ ਪਿਛਲੇ ਸਾਲ ਤੋਂ ਰੈਗੂਲਰ ਬੇਸਿਸ ਤੇ ਕੰਟੀਨਿਊ ਕਰ ਰਹੇ ਔਰ ਅੱਜ ਅਸੀਂ ਸਾਡੀ ਸਾਂਝ ਦੀ ਟੀਮ ਨੇ ਦੋ ਦੋ ਸੌ ਬਾਈ ਜਿਹੜੇ ਗੁਆਚੇ ਫੋਨ ਸੀਗੇ, ਉਹਨਾਂ ਨੂੰ ਉਹਨਾਂ ਦੇ ਰਾਈਟਫੁਲ ਓਨਰਸ ਨੂੰ ਅ, ਬੁਲਾ ਕੇ ਵੰਡਿਆ ਹੈ ਔਰ ਇਹਨਾਂ ਦੀ ਕੀਮਤ ਪੱਚੀ ਲੱਖ ਤੋਂ ਉੱਪਰ ਦੀ ਹੈ ਟੋਟਲ। ਔਰ ਮੈਂ ਇਹ ਦੱਸਣਾ ਚਾਹਾਂਗੀ ਕਿ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਅਸੀਂ ਇੱਕ ਹਜ਼ਾਰ ਬਵੰਜਾ ਅਜਿਹੇ ਲੋਸਟ ਫੋਨਸ ਹੈ ਜਿਨ੍ਹਾਂ ਨੂੰ ਲੱਭ ਕੇ ਉਹਨਾਂ ਦੇ ਓਨਰਸ ਦੇ ਹਵਾਲੇ ਕੀਤਾ। ਸੋ ਸਾਡੀ ਸਾਂਝ ਟੀਮ ਨੂੰ ਮੈਂ ਲੈਡ ਬਾਈ ਐਸਪੀ ਐਸਪੀ ਹੈੱਡਕੁਆਟਰ ਮੁਬਾਰਕਬਾਦ ਦੇਣਾ ਚਾਹਾਂਗੀ ਕਿ ਬਹੁਤ ਵਧੀਆ ਕੰਮ ਕਰ ਰਹੇ ਐਂਡ I hope ਕਿ ਸਾਡਾ ਇਹ ਉਪਰਾਲਾ ਵੱਧ ਤੋਂ ਵੱਧ ਜਿਹੜੇ ਬਠਿੰਡਾ ਦੇ ਸਿਟੀਜ਼ਨਸ ਹੈ ਜਿਨ੍ਹਾਂ ਦੇ ਮੋਬਾਈਲ ਗੁਆਚੇ ਆ ਔਰ ਉਹਨਾਂ ਨੇ C E I R ਦੀ ਜਿਹੜੀ ਫੈਸਿਲਿਟੀ ਹੈ ਉਹਨੂੰ ਯੂਟਿਲਾਈਜ਼ ਕੀਤਾ ਹੈ, ਅ, ਇਹਦੇ ਲਈ ਉਹਨਾਂ ਦਾ ਵੀ ਧੰਨਵਾਦ ਦੇਣਾ ਚਾਹਾਂਗੀ ਐਂਡ I congratulate them ਕਿ ਉਹਨਾਂ ਦੇ ਫੋਨਸ ਲੱਭ ਗਏ।
ਕਿਹੜੇ ਥਾਣੇ ਨੂੰ ਸਭ ਤੋਂ ਵੱਧ ਫੋਨ?
ਅ, ਸਭ ਤੋਂ ਵੱਧ ਜੀ ਕੋਤਵਾਲੀ ਥਾਣੇ ਦੇ, because ਇਹ ਸ਼ਹਿਰੀ ਏਰੀਆ ਕਰਕੇ ਇੱਥੇ ਲੋਕਾਂ ਨੂੰ ਥੋੜੀ ਅਵੇਅਰਨੈਸ ਵੀ ਹੈ ਤੇ ਰਿਪੋਰਟਿੰਗ ਵੀ ਕਰਦੇ ਤੇ ਸਾਡੀ ਟੀਮ ਵੀ ਬਹੁਤ ਐਕਟਿਵ ਹੈ। ਅੱਜ ਵੀ ਸਭ ਤੋਂ ਜ਼ਿਆਦਾ ਕੋਤਵਾਲੀ ਥਾਣੇ ਦੇ ਗੁਆਚੇ ਫੋਨ ਮਿਲੇ।
ਤੁਹਾਡੇ ਵੱਲੋਂ ਵੀ ਆਪਾਂ ਲੋਕਾਂ ਨੂੰ ਕਿਸ ਤਰ੍ਹਾਂ ਅਪੀਲ ਕੀਤੀ ਜਾ ਰਹੀ ਜੇ ਜੇ ਮੋਬਾਈਲ ਗੁੰਮ ਦਾ ਕੀ ਕਰੋ?
ਅਸੀਂ ਜੀ ਹਰ ਵਾਰੀ ਔਰ ਇਵਨ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਤੁਹਾਡੀ ਮੀਡੀਆ ਫਰਟਰਨਿਟੀ ਦੇ ਰਾਹੀਂ ਵੀ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਹਾਂ ਕਿ ਬਹੁਤ ਹੀ ਵਧੀਆ ਫੈਸਿਲਿਟੀ ਹੈ, ਇਹਦੇ 'ਚ ਆਨਲਾਈਨ ਰਜਿਸਟਰ ਹੁੰਦਾ ਹੈ ਜਾਂ ਤੁਸੀਂ ਸਾਂਝ 'ਚ ਜਾ ਕੇ ਵੀ ਰਿਪੋਰਟ ਕਰ ਸਕਦੇ ਹੋ, ਸਾਡੇ ਜਿਹੜੇ ਪੰਜਾਬ ਪੁਲਿਸ ਦੇ ਸਾਂਝ ਕੇਂਦਰ ਹੁੰਦੇ, ਔਰ ਸਾਡੀ ਟੀਮਸ ਉਹਨਾਂ ਨੂੰ ਫੋਨਸ ਨੂੰ ਆਪਣੇ ਇਕਵਿਪਮੈਂਟ ਦੇ ਰਾਹੀਂ ਮੋਨੀਟਰ ਕਰਦੀ ਹੈ। ਜਦੋਂ ਵੀ ਇਹ ਫੋਨ ਲੱਭ ਜਾਂਦੇ ਆ, ਅਸੀਂ ਉਹ ਕੰਸਰਨਡ ਪਾਰਟੀ ਨੂੰ, ਸਿਟੀਜ਼ਨਸ ਨੂੰ ਬੁਲਾ ਕੇ ਐਦਾਂ ਦੇ ਸਮਾਰੋਹ ਕਰਕੇ ਉਹਨਾਂ ਨੂੰ ਵਾਪਸ ਕਰ ਦਿੰਦੇ ਹਾਂ।
ਕਈ ਦੁਕਾਨਦਾਰਾਂ ਨੂੰ ਅਹ, ਜਿਹੜੇ ਚੋਰੀ ਦੇ ਮੋਬਾਈਲ ਵੇਚੇ ਜਾਂਦੇ ਆ, ਭੋਲੇ ਭਾਲੇ ਲੋਕ ਉਹਨਾਂ ਤੋਂ ਖਰੀਦ ਵੀ ਲੈਂਦੇ ਆ, ਕੀ ਕੀ ਕਰਦੇ ਹੋ?
ਉਹ ਜੀ ਇਸ ਤਰ੍ਹਾਂ ਦੇ ਕੇਸਸ ਦੇ ਵੱਖਰੇ ਸੈਕਸ਼ਨ ਹੁੰਦੇ ਆ, ਬਟ ਅੱਜ ਜਿਹੜੇ ਇੱਥੇ ਲੋਕੀ ਆਏ ਉਹਨਾਂ ਦੇ ਆਪਣੇ ਮੋਬਾਈਲ ਗੁਆਚੇ ਸੀਗੇ ਜੋ ਉਹਨਾਂ ਨੂੰ ਅਸੀਂ ਹੈਂਡਓਵਰ ਕੀਤੇ। Thank you.